ਕੌਣ? ਕਰਨ?
ਸਬਸਕ੍ਰਾਈਬ कीजिए हमारे यूट्यूब चैनल को और साथ में इस बेल आइकन को दबाना ना भूलें, जिससे आप हमारी लेटेस्ट वीडियो क्लिप सबसे पहले उठा सकें।
ਹੈਲੋ ਸਾਹਿਬ ਵੀਰੇ, ਯਾਰ ਮੋਟਰਸਾਈਕਲ ਖਰਾਬ ਹੋ ਗਿਆ ਯਾਰ ਰਸਤੇ 'ਚ ਮੇਰਾ ਯਾਰ, ਆ ਯਾਰ ਲੈ ਕੇ ਜਾ ਮੈਨੂੰ। ਕਿੰਨਾ ਕੁ ਟਾਈਮ ਲੱਗੂਗਾ? ਚੱਲ ਵੀਰ ਬਣ ਕੇ ਜਲਦੀ ਆਈਂ ਫਿਰ, ਮੈਂ ਤੁਰਦਾ ਹੁੰਨਾ, ਠੀਕ ਹੈ? ਹਾਂ, ਮੈਂ ਤੁਰਿਆ ਆਉਣਾ ਫਿਰ, ਤੂੰ ਆ ਜੀਂ ਜਲਦੀ। ਠੀਕ ਹੈ, ਓਕੇ ਓਕੇ। ਆਹ ਕੀ ਗੱਲ ਯਾਰ, ਕਦੇ ਮੋਟਰਸਾਈਕਲ ਭਾਰਾ ਹੋ ਜਾਂਦਾ, ਕਦੇ ਹੌਲਾ ਹੋ ਜਾਂਦਾ ਯਾਰ। ਕਰਨ, ਕਰਨ। ਲਿਆ ਸਾਲਿਆ, ਟੋਚਨ ਪਾਉਣ ਨੂੰ ਦੇ ਕੁਛ। ਓ ਸਾਲਿਆ, ਬੋਲ ਵੀ ਪੈ ਕੁਛ। ਆਹ ਕੀ ਹੋ ਗਿਆ ਓਏ? ਹੈਂ?
ਉਹ ਨਾ ਬਾਈ।
ਕੀ ਹੋ ਗਿਆ ਬਾਈ?
ਨਾ ਬਾਈ, ਬਾਈ ਨਾ ਯਾਰ।
ਬਾਈ ਤੈਨੂੰ
ਬਾਈ ਨਾ ਯਾਰ ਬਾਈ।
ਬਾਈ ਕੀ ਹੋ ਗਿਆ? ਬਾਈ ਕੀ ਹੋ ਗਿਆ ਯਾਰ ਨੂੰ? ਕੀ ਹੋਇਆ? ਉਹ ਬਾਈ ਹੋਇਆ ਕੀ ਆ?
ਬਾਈ ਮੈਂ ਹੁਣੀ ਹੁਣੀ ਕਰਨ ਨੂੰ ਵੇਖਿਆ ਯਾਰ, ਸੌਣ ਲੱਗੇ ਬਾਈ ਮੈਂ ਕਰਨ ਨੂੰ ਸੌਣ ਲੱਗੇ ਬਾਈ ਯਾਰ, ਤੈਨੂੰ ਸੱਚੀ ਕਹਿੰਦਾ ਯਾਰ ਬਾਈ।
ਉਹ ਜਾ ਯਾਰ ਇੰਦਰ। ਮੈਂ ਹੁਣੇ ਕੰਮ ਛੱਡ ਕੇ ਆਇਆ, ਤੂੰ ਭਕਾਈ ਕਰੀ ਜਾਂਦਾ ਵਾ।
ਬਾਈ ਨਹੀਂ ਨਹੀਂ ਸੱਚੀ ਬਾਈ ਯਾਰ, ਤੂੰ ਮੇਰੀ ਮੰਨਦਾ ਕਿਉਂ ਨਹੀਂ?
ਮੈਂ ਡਰ ਜੂੰਗਾ ਯਾਰ।
ਸੱਚੀ ਮੈਂ ਹੁਣੀ ਹੁਣੀ
ਉਹ ਯਾਰ ਕੀ ਹੋਇਆ ਕੀ ਆ?
ਸੌਣ ਲੱਗੇ ਬਾਈ, ਮੇਰੀ ਸੀਟ ਦੇ ਮਗਰ ਬੈਠਾ ਸੀ ਬਾਈ ਕਰਨ, ਮੈਂ ਹੁਣੇ ਸੱਚੀ ਬਾਈ ਤੈਨੂੰ ਸੌਣ ਲੱਗੇ ਮੈਂ।
ਯਾਰ ਬਾਈ ਉਹ ਬਾਈ ਕੀ ਹੋਇਆ?
ਮੈਂ ਕਰਨ ਨੂੰ ਦੇਖਿਆ ਬਾਈ ਇੱਥੇ ਸੀਟ ਦੇ ਮਗਰ, ਕਦੇ ਮੇਰੇ ਮੋਟਰਸਾਈਕਲ ਨੂੰ ਧੱਕਾ ਲਾਉਂਦਾ ਬਾਈ, ਸੌਣ ਲੱਗੇ ਬਾਈ ਯਾਰ।
ਉਹ ਯਾਰ
ਸਹੀ ਗੱਲ ਹੈ ਬਾਈ, ਆ ਜਾ।
ਓ
ਹੋਰ ਬਾਈ ਕਿਵੇਂ?
ਇੰਦਰ ਬਾਈ ਬਸ ਠੀਕ ਹੈ ਬਾਈ।
ਬਾਈ ਯਾਰ ਇੱਕ ਤੇਰੇ ਨਾਲ ਗੱਲ ਕਰਨੀ ਹੈ।
ਹਾਂ ਬਾਈ।
ਯਾਰ ਉਸ ਦਿਨ ਜਿਹੜੀ ਰਾਤ ਨੂੰ ਤੇਰੇ ਨਾਲ ਵਾਰਦਾਤ ਹੋਈ ਹੈ, ਗੱਲ ਸੱਚੀ ਹੈ ਯਾਰ?
ਹਾਂ ਬਾਈ ਸੱਚੀ ਆ।
ਅੱਛਾ ਯਾਰ, ਮੇਰੇ ਨਾਲ ਵੀ ਅੱਜ ਇਹੀ ਹਾਦਸਾ ਵਾਪਰਿਆ ਯਾਰ।
ਅੱਛਾ ਬਾਈ।
ਹੋਰ ਯਾਰ, ਮੈਂ ਨਾ ਮੋਟਰਸਾਈਕਲ ਲੈ ਕੇ ਜਾ ਰਿਹਾ ਸੀ ਕਿਤੇ ਕੰਮ, ਰਸਤੇ 'ਚ ਮੇਰਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਮੈਂ ਸਾਹਿਬ ਨੂੰ ਫੋਨ ਲਾ ਲਿਆ। ਸਾਹਿਬ ਕਹਿੰਦਾ ਮੈਂ ਆ ਜਾਣਾ, ਮੈਨੂੰ ਥੋੜ੍ਹਾ ਟਾਈਮ ਲੱਗੂ, ਮੈਂ ਕੰਮ ਗਿਆ ਹੋਇਆ। ਚੱਲ ਮੈਂ ਕਿਹਾ ਠੀਕ ਹੈ ਕੋਈ ਗੱਲ ਨਹੀਂ। ਮੈਨੂੰ ਕਹਿੰਦਾ ਤੂੰ ਉਸ ਐਂ ਕਰ, ਥੋੜ੍ਹਾ ਥੋੜ੍ਹਾ ਮੋਟਰਸਾਈਕਲ ਤੋਰੀ ਆ। ਅਤੇ ਮੈਂ ਮੋਟਰਸਾਈਕਲ ਤੋਰੀ ਗਿਆ, ਰਸਤੇ 'ਚ ਰੋੜੀ ਗਿਆ ਮੋਟਰਸਾਈਕਲ।
ਹਾਂ।
ਅਤੇ ਬਈ ਯਾਰ ਕਦੇ ਤਾਂ ਮੇਰੇ ਮੋਟਰਸਾਈਕਲ ਨੂੰ ਪਿੱਛੋਂ ਧੱਕਾ ਲਾਉਣ ਲੱਗ ਜਾ ਕਰੇ, ਅਤੇ ਕਦੋਂ ਮੇਰੀ ਸੀਟ ਦੇ ਮਗਰ ਬਹਿ ਜਾ ਕਰੇ ਬਾਈ।
ਹਾਂ, ਅੱਛਾ।
ਹਾਂ, ਇੱਕ ਵਾਰ ਤਾਂ ਪਤੰਦਰ ਯਾਰ ਸਾਹਿਬ ਦਾ ਭੇਸ ਧਾਰ ਕੇ ਮੋਟਰਸਾਈਕਲ ਲੈ ਕੇ ਆ ਗਿਆ ਯਾਰ। ਜਦੋਂ ਮੈਂ ਟੋਚਨ ਪਾ ਕੇ ਤੁਰਨ ਲੱਗਿਆ, ਉੱਥੇ ਕੁਛ ਵੀ ਨਹੀਂ ਬਈ ਯਾਰ।
ਹਾਂ ਹੁੰਦਾ ਯਾਰ, ਹੁੰਦਾ ਬਾਈ।
ਬਈ ਯਾਰ ਮੈਂ ਤਾਂ ਮਸਾਂ ਬਚਿਆ ਯਾਰ, ਸੌਂ ਲੱਗੇ ਯਾਰ।
ਹਾਂ।
ਹੋਰ ਯਾਰ ਬਾਹਲਾ ਭੈੜਾ ਹਾਦਸਾ ਵਾਪਰਿਆ ਮੇਰੇ ਨਾਲ ਯਾਰ।
ਬਾਈ ਮੈਂ ਤੁਹਾਨੂੰ ਉਦੋਂ ਕਹਿੰਦਾ ਸੀਗਾ, ਤੁਸੀਂ ਮੇਰੀਆਂ ਗੱਲਾਂ ਮਜ਼ਾਕ 'ਚ ਲੈਂਦੇ ਸੀ ਬਾਈ।
ਯਾਰ
ਮੈਨੂੰ ਖੁਦ ਨੂੰ ਕੁਰਸੀ ਦੇ ਮੂਹਰੇ ਬੈਠਾ ਦਿੰਦਾ ਸੀ ਬਾਈ।
ਬਾਈ ਮੈਂ ਤੇ ਸਾਹਿਬ ਨੇ ਤੇਰੇ ਨਾਲ ਕੀਤੀ ਸੀਗੀ, ਸਾਨੂੰ ਐ ਸੀ ਵੀ ਚੱਲ ਆਪਾਂ ਇਹਨੂੰ ਡਰਾਉਣੇ ਆ ਯਾਰ, ਸਾਨੂੰ ਕੀ ਪਤਾ ਸੀ ਵੀ ਇਹ ਹਕੀਕਤ ਦੇ ਵਿੱਚ ਹੋ ਜਾਣਾ।
ਨਹੀਂ ਬਾਈ ਨਹੀਂ, ਉਹ ਮੈਂ ਅੱਖਾਂ ਨਾਲ, ਖੁਦ ਦੀਆਂ ਅੱਖਾਂ ਨਾਲ ਦੇਖਿਆ ਬਾਈ ਮੇਰੇ ਸਾਹਮਣੇ।
ਹਾਂ ਚੱਲ ਠੀਕ ਹੈ ਬਾਈ ਯਾਰ, ਮੈਂ ਚੱਲਦਾ ਯਾਰ।
ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਠੀਕ ਹੈ।
ਜਾ ਓਏ, ਇਹ ਤਾਂ ਪਤੰਦਰ ਦਾ ਫੇਰ ਉਹੀ ਗੱਲਾਂ ਕਰਕੇ ਮੈਨੂੰ ਡਰਾ ਗਿਆ।
ਹੁਣ ਕਿਹਦਾ ਆ ਗਿਆ? ਇੰਦਰ। ਹੈਲੋ।
ਹਾਂ ਬਾਈ ਸਾਹਿਬ, ਕੀ ਹਾਲ ਹੈ?
ਕਿਵੇਂ ਆ ਬਾਈ? ਵਧੀਆ।
ਠੀਕ ਠਾਕ, ਵਧੀਆ ਬਾਈ।
ਬਾ ਵਧੀਆ।
ਬਾਈ ਸਾਹਿਬ ਯਾਰ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ ਬਾਈ?
ਮੈਂ ਨਾ ਅੱਜ ਕੁਲਦੀਪ ਦੇ ਘਰੇ ਗਿਆ ਸੀ।
ਹਾਂ।
ਉਹ ਮੈਨੂੰ ਕਹਿੰਦਾ ਯਾਰ ਮੈਂ ਰਾਤ ਨੂੰ ਕਰਨ ਨੂੰ ਦੇਖਿਆ ਆਪਦੇ ਕਮਰੇ 'ਚ ਕੁਰਸੀ ਤੇ ਬੈਠੇ ਨੂੰ।
ਉਹ ਜਾ ਭਰਾਵਾ, ਉਹ ਤਾਂ ਸੀਗਾ ਹੀ ਡਰਪੋਕ ਯਾਰ, ਤੂੰ ਵੀ ਉਹਦੇ ਨਾਲ ਦਾ ਹੀ ਰਲ ਗਿਆ ਯਾਰ।
ਉਹ ਭਰਾਵਾ ਡਰਪੋਕ ਨਹੀਂ ਯਾਰ ਸੀਰੀਅਸ ਗੱਲ ਆ, ਉਹਨੇ ਆਪ ਕੁਰਸੀ ਤੇ ਬੈਠਾ ਦੇਖਿਆ ਰਾਤ ਨੂੰ।
ਉਹ ਜਾ ਓਏ ਭਰਾਵਾ।